Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਹਾਂ, ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਥਿੰਦ ਸਾਹਿਬ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ ਜੀ।
ਟਹਿਣਾ, ਸਭ ਤੋਂ ਪਹਿਲਾਂ ਤੇ ਦੱਸੋ ਬਈ 51 ਸਾਲਾਂ ਦੇ ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਘਰੇ ਆ ਗਏ ਨੇ, ਉਹਨਾਂ ਦੇ ਰਿਸੀਵ ਕਰਨ ਲਈ ਕੇਜਰੀਵਾਲ ਵੀ ਆਏ ਸਨ ਜਾਂ ਨਜ਼ਰ ਆਏ ਕਿਤੇ ਆਲੇ ਦੁਆਲੇ?
ਨਹੀਂ ਜੀ, ਕੇਜਰੀਵਾਲ ਹੋਰੀ ਤਾਂ ਨਜ਼ਰ ਨਹੀਂ ਆਏ, ਪਰ ਇੰਨੀ ਗੱਲ ਜ਼ਰੂਰ ਹੈ ਜੀ ਕਿ 5 ਦਿਨਾਂ ਬਾਅਦ ਹਸਪਤਾਲ ਦੇ ਵਿੱਚੋਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਬਾਹਰ ਆਏ ਤੇ ਅੱਜ ਜਦੋਂ ਉਹ ਹਸਪਤਾਲ ਦੇ ਵਿੱਚੋਂ ਬਾਹਰ ਆਏ ਤੇ ਫਿਰ ਉਹਨਾਂ ਨੇ ਗੱਡੀ ਦੇ ਵਿੱਚ ਸਵਾਰ ਹੋਣ ਦੇ ਮੌਕੇ ਲੋਕਾਂ ਦੇ ਵੱਲ ਹੱਥ ਹਿਲਾ ਕੇ ਧੰਨਵਾਦ ਤੇ ਸਵਾਗਤ ਵੀ ਕੀਤਾ। ਤੇ ਇਹ ਵੀ ਪਤਾ ਲੱਗਾ ਜੀ ਕੱਲ ਨੂੰ ਉਹਨਾਂ ਨੇ ਇੱਕ ਹੰਗਾਮੀ ਮੀਟਿੰਗ ਵੀ ਬੁਲਾ ਲਈ ਹੈ, ਯਾਨੀ ਕਿ 12 ਤਰੀਕ ਨੂੰ, ਯਾਨੀ ਕਿ ਸ਼ੁੱਕਰਵਾਰ ਨੂੰ। ਉਹਨਾਂ ਨੇ ਇਹ ਮੀਟਿੰਗ ਆ ਜਿਹੜੀ ਵੱਖ-ਵੱਖ ਵਿਭਾਗਾਂ ਦੇ ਪ੍ਰਮੁੱਖ ਸਕੱਤਰਾਂ ਦੇ ਨਾਲ ਰੱਖੀ ਹੈ। ਜ਼ਿਲ੍ਹਿਆਂ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਦੇ ਨਾਲ ਉਹ ਵੀਡੀਓ ਕਾਨਫਰੰਸ ਦੇ ਉੱਤੇ ਲਾਈਵ ਹੋਣਗੇ, ਹੜ੍ਹ ਦੇ ਹਾਲਾਤ ਦਾ ਜਾਇਜ਼ਾ ਲੈਣਗੇ ਤੇ ਸ਼ਾਇਦ ਕੁਝ ਨਾ ਕੁਝ ਨਿਰਦੇਸ਼ ਵੀ ਨਵੇਂ ਜਾਰੀ ਕਰਨ। ਸੋ 5 ਦਿਨ ਪਹਿਲਾਂ ਇਹਨਾਂ ਨੂੰ ਦਾਖਲ ਕਰਾਇਆ ਗਿਆ ਸੀ ਕਿਉਂਕਿ ਇਹਨਾਂ ਦੀ ਪਲਸ ਰੇਟ ਬਹੁਤ ਘਟ ਗਈ ਸੀ, ਸਿਹਤ ਦੇ ਵਿੱਚ ਕੁਝ ਕੁ ਹੋਰ ਵਿਗਾੜ ਵੀ ਆਏ ਸੀ, ਪਰ ਉਹ ਤੰਦਰੁਸਤ ਹੋਏ, ਬੜੀ ਚੰਗੀ ਗੱਲ ਆ, ਬੜੀ ਸੋਹਣੀ ਗੱਲ ਆ ਤੇ ਸਾਰੇ ਹੀ ਤੰਦਰੁਸਤ ਰਹਿਣ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਤੇ ਅੱਜ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਹੈ ਕਿ ਅਸੀਂ ਹੜ੍ਹ ਪੀੜਤਾਂ ਦੇ ਲਈ ਵੱਧ ਤੋਂ ਵੱਧ ਮਦਦ ਕਰਾਂਗੇ ਤੇ ਕੀਤੀ ਆ।
ਅੱਛਾ, ਦੂਸਰੀ ਪ੍ਰਧਾਨ ਮੰਤਰੀ ਨਰਿੰਦਰ Modi ਹੋਰਾਂ ਨੇ ਇਹ ਹਿੰਦੀ ਆਤੀ ਹੈ, ਇਹ ਕੀ ਕਹਾਣੀ ਹੈ?
ਇਹ ਅਸਲ ਦੇ ਵਿੱਚ ਨਾ ਜਦੋਂ ਹੁਣ ਪ੍ਰਧਾਨ ਮੰਤਰੀ ਸਾਹਿਬ 2-3 ਦਿਨ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਆਏ ਸੀ ਹੜ੍ਹ ਪੀੜਤ ਖੇਤਰਾਂ ਦਾ ਜਾਇਜ਼ਾ ਲੈਣ ਦੇ ਲਈ, ਉਦੋਂ ਇਹਨਾਂ ਨੇ ਗੁਰਦਾਸਪੁਰ ਦੇ ਤਿਬੜੀ ਕੈਂਟ ਦੇ ਵਿੱਚ ਕੁਝ ਕੁ ਲੋਕਾਂ ਨਾਲ ਗੱਲਬਾਤ ਵੀ ਕੀਤੀ ਸੀ, ਜਿਹਦੇ ਵਿੱਚ SDRF ਦੀਆਂ ਟੀਮਾਂ ਵੀ ਸੀ, ਉਹਦੇ ਵਿੱਚ ਕੁਝ ਕੁ ਕਿਸਾਨ ਵੀ ਸੀ, ਉਹਦੇ ਵਿੱਚ ਕੁਝ ਕੁ BJP ਦੇ ਆਗੂ ਵੀ ਸੀ, ਪੰਜਾਬ ਦੇ 2-3 ਮੰਤਰੀ ਵੀ ਸੀ। ਉੱਥੇ ਜਦੋਂ ਬੈਠ ਕੇ ਗੱਲਬਾਤ ਕਰਦੇ ਸੀ ਤਾਂ ਹਰਦੀਪ ਸਿੰਘ ਮੁੰਡੀਆਂ ਦੇ ਕਹੇ ਮੁਤਾਬਕ, ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਆ, ਉਹ ਕਹਿੰਦੇ ਵੀ ਜਦੋਂ ਇਹ ਉੱਠਣ ਲੱਗੇ 1600 ਕਰੋੜ ਰੁਪਏ ਦਾ ਐਲਾਨ ਕਰਕੇ, ਤੇ ਉਹ ਕਹਿੰਦੇ ਜੀ ਮੈਂ ਇਹਨਾਂ ਨੂੰ ਆਖਿਆ ਜੀ ਕਿ ਜੇ ਹੋਰ ਵਧਾ ਦਿਓ ਕਿਉਂਕਿ ਪੰਜਾਬ ਦਾ ਨੁਕਸਾਨ ਬਹੁਤ ਹੋ ਗਿਆ, PM ਸਾਹਿਬ ਬਹੁਤ ਵੱਡਾ ਨੁਕਸਾਨ ਹੋ ਗਿਆ, ਤੁਸੀਂ ਦੇਖ ਕੇ ਆਏ ਹੋ। ਤੇ ਅੱਗੋਂ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆਪਕੋ ਹਿੰਦੀ ਨਹੀਂ ਆਤੀ ਕਿਆ? ਉਹ ਕਹਿੰਦੇ ਜਨਾਬ ਹਿੰਦੀ ਤਾਂ ਮੈਨੂੰ ਆਉਂਦੀ ਆ, ਪਰ ਨੁਕਸਾਨ ਬਹੁਤ ਹੋ ਗਿਆ ਜੀ, ਇਹ ਨੁਕਸਾਨ ਦੀ ਆਪਾਂ ਬੇਨਤੀ ਕਰਨ ਲੱਗੇ ਆ। ਉਹ ਕਹਿੰਦੇ ਜੀ ਅਧਿਕਾਰੀਆਂ ਨੂੰ Modi ਸਾਹਿਬ ਕਹਿੰਦੇ ਇਨਕੋ ਹਿੰਦੀ ਸਿਖਾਓ ਯਾਰ ਕੋਈ, ਇਨਕੋ ਹਿੰਦੀ ਨਹੀਂ ਆਤੀ, ਮੈਂਨੇ ਐਲਾਨ ਤੋਂ ਕਰ ਦਿਆ, ਔਰ ਕਿਆ ਕरें ਹਮ। ਸੋ ਆਹ ਗੱਲ ਕਹਿ ਕੇ ਉਹ ਚਲੇ ਗਏ। ਤੇ ਮੁੰਡੀਆਂ ਹੋਰਾਂ ਨੇ ਗੱਲ ਕਹੀ ਹੈ ਜੀ ਕਿ ਮੇਰੀ ਤਾਂ ਇਹਨਾਂ ਨੇ ਬੇਇੱਜ਼ਤੀ ਕੀਤੀ ਆ। ਆਮ ਆਦਮੀ ਪਾਰਟੀ ਦੇ ਆਗੂ ਕਹਿੰਦੇ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਇੱਕ ਤਾਂ ਇਹ 2-3 ਹਫ਼ਤਿਆਂ ਬਾਅਦ ਪਤਾ ਲੱਗਾ ਜੀ ਕਿ ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹ ਵੀ ਆਇਆ, ਤੇ ਜਦੋਂ ਆਏ ਤਾਂ ਸਿਰਫ 1600 ਕਰੋੜ ਰੁਪਈਆ ਕਿਹਾ, ਤੇ ਜਦੋਂ ਆਏ ਤੇ ਫਿਰ ਭਾਈ ਹਿੰਦੀ ਆਤੀ ਹੈ ਕਿ ਨਹੀਂ ਆਤੀ ਹੈ, ਮਿਹਣਾ ਜਾਂ ਮਾਰ ਕੇ ਚਲੇ ਗਏ, ਇਹ ਤਾਂ ਕੋਈ ਗੱਲ ਨਹੀਂ ਬਣੀ।
ਪਰ ਪ੍ਰਧਾਨ ਮੰਤਰੀ ਤਾਂ ਪੰਜਾਬੀ ਚੰਗੀ ਤਰ੍ਹਾਂ ਸਮਝਦੇ ਨੇ, ਅੱਗੇ ਜਗਰਾਉਂ ਉਹਨਾਂ ਨੇ ਰੈਲੀ ਕੀਤੀ ਪੱਗ ਬੰਨ੍ਹ ਕੇ, ਤੁਹਾਡੇ ਯਾਦ ਹੋਣੀ ਆ।
ਬਿਲਕੁਲ ਜੀ ਬਿਲਕੁਲ, ਮੈਨੂੰ ਯਾਦ ਹੈ ਚੰਗੀ ਤਰ੍ਹਾਂ। ਪਰ ਦੇਖੋ ਗੱਲ ਇਹ ਵੀ ਹੋ ਸਕਦਾ ਉਹਨਾਂ ਨੇ ਜਿਹੜੀ ਗੱਲ ਕਹੀ ਆ ਉਹ ਹਿੰਦੀ ਦੇ ਵਿੱਚ ਬੋਲਿਆ ਹੋਵੇ ਕਿ ਹਮ ਪੰਜਾਬ ਕੇ ਲਈ 1600 ਕਰੋੜ ਰੁਪਏ ਕਾ ਐਲਾਨ ਕਰਤੇ ਹੈਂ ਔਰ ਬਾਕੀ ਪੈਸਾ ਹਮ ਬਾਅਦ ਮੇਂ ਦੇਂਗੇ, ਸ਼ਾਇਦ ਕੋਈ ਇਦਾਂ ਦੀਆਂ ਗੱਲਾਂ ਹੋਈਆਂ ਹੋਣ, ਜਾਂ ਹੋ ਸਕਦਾ ਵੀ ਇਹਦੇ ਵਿੱਚ ਸਿਆਸੀ ਕਲਾਬਾਜ਼ੀ ਕੋਈ ਨਾ ਕੋਈ ਹੋਵੇ ਵੀ ਭਾਈ ਮੈਂ ਤਾਂ ਹਿੰਦੀ ਦੇ ਵਿੱਚ ਗੱਲ ਕਰਨੀ, ਤੁਸੀਂ ਹਿੰਦੀ ਦੇ ਵਿੱਚ ਸਮਝ ਲਓ। ਜਾਂ ਹੋ ਸਕਦਾ ਆਪਾਂ ਨੂੰ ਸਮਝ ਘੱਟ ਲੱਗੀ ਹੋਵੇ, ਜਾਂ ਹੋ ਸਕਦਾ ਉਹ ਆਪਾਂ ਨੂੰ ਸਮਝਾਉਣਾ ਹੀ ਨਾ ਚਾਹੁੰਦੇ ਹੋਣ, ਜਾਂ ਹੋ ਸਕਦਾ ਇਕੱਲਾ ਸਿਆਸੀ ਮੁੱਦਾ ਹੋਵੇ, ਪਤਾ ਨਹੀਂ ਵਿਚਲੀ ਗੱਲ ਕੀ ਹੋਊਗੀ। ਪਰ ਬੀਜੇਪੀ ਦੇ ਆਗੂ ਇਹ ਗੱਲ ਕਹਿੰਦੇ ਵੀ 1600 ਕਰੋੜ ਰੁਪਈਆ ਬਹੁਤ ਹੁੰਦਾ, ਟੋਕਨ ਮਨੀ ਦੇ ਕੇ ਗਏ ਆ ਉਹ। ਰਾਜਪਾਲ ਸਾਹਿਬ ਵੀ ਕਹਿੰਦੇ, ਗੁਲਾਬ ਚੰਦ ਕਟਾਰੀਆ, ਉਹ ਕਹਿੰਦੇ ਜੀ ਇਹ ਸ਼ੁਰੂਆਤੀ ਰਕਮ ਆ, ਸਹਾਇਤਾ ਰਾਸ਼ੀ। ਜਿਵੇਂ ਜਿਵੇਂ ਏਜੰਸੀਆਂ ਜਿਹੜੀਆਂ ਕਿ ਇੱਥੇ ਪੰਜਾਬ ਦੇ ਵਿੱਚ ਨੁਕਸਾਨ ਦੀ ਪੜਤਾਲ ਕਰ ਰਹੀਆਂ, ਜਿਵੇਂ ਜਿਵੇਂ ਇਹਨਾਂ ਦੇ ਕੋਲੇ ਹੋਰ ਜਾਣਕਾਰੀ ਆਊਗੀ, ਉਹ ਕਹਿੰਦੇ ਜੀ ਤਿਵੇਂ ਤਿਵੇਂ ਪੰਜਾਬ ਨੂੰ ਪੈਸਾ ਹੋਰ ਮਿਲਦਾ ਰਹੂਗਾ ਜੀ।
ਪਠਾਨ ਮਾਜਰੇ ਦਾ ਕੀ ਬਣਿਆ ਜੀ? ਹੁਣ ਕਹਿੰਦੇ ਉਹਦੀ ਕੋਠੀ ਖਾਲੀ ਕਰਾਉਣ ਲੱਗ ਗਿਆ, ਕਰ ਦੇਣਗੇ ਖਾਲੀ ਉਹ?
ਦੇਖੋ ਜੀ ਵਕਤ ਦੱਸੂਗਾ ਜੀ, ਪਰ ਟੱਬਰ ਨੇ ਤਾਂ ਇਹ ਗੱਲ ਕਹਿਤੀ ਵੀ ਅਸੀਂ ਹਾਈ ਕੋਰਟ ਜਾਵਾਂਗੇ। ਤੇ ਗੱਲ ਮਹੱਤਵਪੂਰਨ ਇਹ ਜੀ ਕਿ ਪਠਾਨ ਮਾਜਰਾ ਹੋਰੀ ਹੈ ਕਿੱਥੇ ਤੇ ਪੁਲਿਸ ਨੂੰ ਕਹਿੰਦੇ ਪਤਾ ਨਹੀਂ ਲੱਗ ਰਿਹਾ, ਪਤਾ ਨਹੀਂ ਕਿੱਧਰ ਉੱਡ ਗਏ ਉਹ। ਦੂਜੀ ਗੱਲ ਇਹ ਜੀ ਕਿ ਪਠਾਨ ਮਾਜਰਾ ਦੇ ਪੁੱਤ ਪੀਏ ਸਮੇਤ 16 ਦੇ ਉੱਤੇ ਆਪਾਂ ਕੱਲ ਗੱਲ ਕੀਤੀ ਸੀਗੀ ਵੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰਤੇ ਆ। ਤੀਜੀ ਗੱਲ ਮਹੱਤਵਪੂਰਨ ਹੋਰ ਆ ਜਿਹਦੇ ਵਿੱਚ ਪਤਾ ਲੱਗਾ ਕਿ ਅੱਜ ਇਹਨਾਂ ਦੀ ਜਿਹੜੀ ਚੰਡੀਗੜ੍ਹ ਵਾਲੇ, ਜਿਹਨੂੰ ਅਸੀਂ ਐਮਐਲਏ ਫਲੈਟ ਕਹਿ ਦਿੰਦੇ ਆ, ਸਰਕਾਰੀ ਹੁੰਦਾ ਹਰ ਕੋਲੇ, ਹਰ ਵਿਧਾਇਕ ਦੇ ਕੋਲੇ, ਉਹ ਖਾਲੀ ਕਰਾਉਣ ਦੇ ਲਈ ਅਧਿਕਾਰੀ ਗਏ ਸੀਗੇ ਤੇ ਟੱਬਰ ਦੇ ਜੀਆਂ ਨੇ ਗੱਲ ਕਹੀ ਵੀ ਖਾਲੀ ਨਹੀਂ ਕਰਾਂਗੇ ਤੇ ਅਸੀਂ ਤਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਤੇ ਪਠਾਨ ਮਾਜਰਾ ਦੀ ਵਹੁਟੀ ਨੇ ਗੱਲ ਕਹੀ ਆ, ਘਰਵਾਲੀ ਨੇ, ਉਹ ਕਹਿੰਦੇ ਜੀ ਕਿ ਦੇਖੋ ਮੈਨੂੰ ਕਈ ਦਿਨਾਂ ਤੋਂ ਇਸ ਕੋਠੀ ਦੇ ਵਿੱਚ ਤਾੜ ਕੇ ਰੱਖਿਆ ਹੋਇਆ ਪੁਲਿਸ ਨੇ, ਸਾਡਾ ਕਸੂਰ ਕੀ ਹੈ ਜੀ?
ਬਾਕੀ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਹੋਏ ਹੋਏ ਪਿੰਡ ਨੇ, ਉਹਨਾਂ ਦੇ ਵਿੱਚ ਕਹਿੰਦੇ ਪਾਣੀ ਤਾਂ ਸੁੱਕ ਚੱਲਿਆ ਹੁਣ, ਲੇਕਿਨ ਮਰੇ ਹੋਏ ਡੰਗਰਾਂ ਦੀਆਂ ਲਾਸ਼ਾਂ ਤੇ ਹੋਰ ਕੀ ਕੀ ਦੁਸ਼ਵਾਰੀਆਂ ਹੋਰ ਆ ਰਹੀਆਂ ਨੇ ਇਸ ਵੇਲੇ?
ਦੇਖੋ ਜੀ ਇੱਕ ਤਾਂ ਗੱਲ ਇਹ ਜੀ ਬਹੁਤ ਵੱਡਾ ਨੁਕਸਾਨ ਹੋਇਆ, ਆਪਾਂ ਜਾਣਦੇ ਹੀ ਹਾਂ। ਅੱਜ ਪੰਜਾਬ ਦੇ ਵਿੱਚ ਕਿਤੇ ਵੀ ਪਾਣੀ ਵਧਿਆ ਨਹੀਂ, ਘਟਿਆ ਹੀ ਆ। ਅੱਜ ਪੰਜਾਬ ਦੇ ਵਿੱਚ ਕਿਤੇ ਵੀ ਬੰਨ੍ਹ ਟੁੱਟਿਆ ਨਹੀਂ, ਸਾਰੇ ਸੁਰੱਖਿਅਤ ਹੀ ਆ। ਡੈਮਾਂ ਦੇ ਵਿੱਚੋਂ ਪਾਣੀ ਦਰਿਆ 'ਚ ਕਿਤੇ ਵੀ ਨਹੀਂ ਛੱਡਿਆ ਗਿਆ, ਚੰਗੀ ਗੱਲ ਆ। ਪੰਜਾਬ ਦੇ ਵਿੱਚ ਪਾਣੀ ਲਗਾਤਾਰ ਲੱਥ ਰਿਹਾ ਤੇ ਕਈ ਥਾਵਾਂ ਤੇ ਲੱਥ ਵੀ ਗਿਆ। ਜਿਹੜੀਆਂ ਥਾਵਾਂ ਦੇ ਉੱਤੇ ਕਿਸ਼ਤੀਆਂ ਚੱਲਦੀਆਂ ਸੀ ਉਹਨਾਂ ਥਾਵਾਂ ਦੇ ਉੱਤੇ ਟਰੈਕਟਰ ਤੁਰਨ ਲੱਗ ਪਏ ਆ। ਹੌਲੀ ਹੌਲੀ ਮੋਟਰਸਾਈਕਲ ਵੀ ਜਾਣ ਲੱਗ ਜਾਣਗੇ ਜਦੋਂ ਹੋਰ ਪਾਣੀ ਘਟ ਗਿਆ। ਪਰ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ, ਕਿਉਂਕਿ ਪਹਿਲਾਂ ਆਪਾਂ ਇੱਕ ਦਿਨ ਅੱਗੇ ਵੀ ਗੱਲ ਕਹੀ ਸੀ red FM ਦੇ ਉੱਤੇ ਕਿ ਇਹ ਕੁਝ ਦਰਜਨ ਨਹੀਂ, ਕਈ ਸੈਂਕੜੇ ਜਾਂ ਕਈ ਹਜ਼ਾਰ ਪਸ਼ੂਆਂ ਦੀ ਮੌਤ ਹੋ ਸਕਦੀ ਆ, ਕਿਉਂਕਿ ਦੇਖੋ ਪਸ਼ੂ ਰੁੜੇ ਬਹੁਤ ਆ, ਰਾਵੀ ਦੇ ਰਾਹੀਂ ਪਾਕਿਸਤਾਨ ਵੱਲ ਬਹੁਤ ਪਸ਼ੂ ਰੁੜੇ ਆ। ਇਹ ਉਧਰਲੇ ਲੋਕ ਵੀ ਕਹਿੰਦੇ, ਇਧਰਲੇ ਲੋਕ ਵੀ ਕਹਿੰਦੇ, ਗੁੱਜਰਾਂ ਦੇ ਕਿੰਨੇ ਪਸ਼ੂ ਉਧਰਲੇ ਪਾਸੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੁੜ ਗਏ ਆ। ਦੂਜੀ ਗੱਲ ਇਹ ਹੈ ਜੀ ਕਿ ਹੁਣ ਪਸ਼ੂਆਂ ਦੀ ਬੋਡੀ ਹੈ ਜਿਹੜੀ ਮਿਲਣੀ ਸ਼ੁਰੂ ਹੋ ਗਈ ਹੈ, ਮੁਸ਼ਕਾਟ ਵਰਨਾ ਸ਼ੁਰੂ ਹੋ ਗਿਆ। 500 ਦੇ ਕਰੀਬ ਤਾਂ ਜਿਹੜੀਆਂ ਗਾਵਾਂ ਤੇ ਮੱਝਾਂ ਤੇ ਹੋਰ ਪਸ਼ੂ, ਉਹ ਪਤਾ ਲੱਗਾ ਜੀ ਟੋਆ ਪੱਟ ਕੇ ਦਫਨਾਏ ਗਏ ਆ ਹੁਣ ਤੱਕ।
ਤੇ ਇਹ ਪਤਾ ਲੱਗਾ ਜੀ ਕੇਂਦਰ ਨੇ ਅੱਜ ਹਦਾਇਤ ਜਾਰੀ ਕੀਤੀ ਵੀ ਜਿਹੜੇ ਪਸ਼ੂ ਆ ਨਾ, ਇਹ 4 ਤੋਂ ਲੈ ਕੇ 5 ਫੁੱਟ ਡੂੰਘਾ ਟੋਆ ਪੱਟ ਕੇ ਉਹਦੇ ਵਿੱਚ ਚੂਨਾ ਪਾ ਕੇ ਤੇ ਉਹਦੇ ਵਿੱਚ ਲੂਣ ਪਾ ਕੇ ਤੇ ਫਿਰ ਦੱਬੋ ਤਾਂ ਜੋ ਮੁਸ਼ਕ ਨਾ ਵਰੇ, ਕੋਈ ਸਮੱਸਿਆ ਨਾ ਆਵੇ, ਵਿਗਿਆਨਕ ਤਰੀਕੇ ਦੇ ਨਾਲ ਦਫਨਾਓ ਇਹਨਾਂ ਨੂੰ। ਪਰ ਇਹ ਪਤਾ ਲੱਗਾ ਜੀ ਜਿਹੜੀਆਂ ਕਹਿ ਦਈਏ ਬੱਕਰੀਆਂ, ਭੇਡਾਂ, ਇਹਦੇ ਵਿੱਚ ਘੋੜੇ ਵੀ ਆ, ਇਹਦੇ ਵਿੱਚ ਮੁਰਗੀਆਂ ਮੁਰਗੇ ਵੀ ਆ, ਇਹਦੇ ਵਿੱਚ ਗਾਵਾਂ ਵੀ ਆ, ਇਹਦੇ ਵਿੱਚ ਮੱਝਾਂ ਵੀ ਆ, ਇਹਦੇ ਵਿੱਚ ਸੂਰ ਵੀ ਆ। ਸੋ ਇਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਰੇ ਆ ਤੇ ਹੌਲੀ ਹੌਲੀ ਹੁਣ ਕਿਸੇ ਦਾ ਕੋਈ ਸਿੰਗ ਲੱਭ ਰਿਹਾ ਰੇਤ ਦੇ ਵਿੱਚੋਂ, ਕਿਸੇ ਦੇ ਪੈਰ ਦਿਸ ਜਾਂਦੇ ਰੇਤ ਦੇ ਵਿੱਚੋਂ, ਯਾਨੀ ਕਿ ਬਹੁਤ ਨੁਕਸਾਨ ਹੋਇਆ ਜੀ।
ਪਿੰਡ ਜੀਦਾ 'ਚ ਧਮਾਕੇ ਕਾਹਦੇ ਹੋਏ ਨੇ? ਇਹ ਕੋਈ ਗੈਸ ਦੇ ਸਿਲੰਡਰ ਨੇ ਜਾਂ ਕੋਈ ਹੋਰ ਕਾਰਵਾਈ ਹੋਈ ਹੈ?
ਦੇਖੋ, ਇਹ ਨਾ ਜੀਦਾ ਪਿੰਡ ਦੀ ਖਬਰ ਹੈ ਨਾ ਜਿਹੜੀ ਅੱਜ ਸਵੇਰ ਦੇ ਵੇਲੇ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਆਈ ਹੈ ਸਾਹਮਣੇ ਵੀ ਇੱਥੇ ਕੀ ਹੋਇਆ। ਬਠਿੰਡਾ ਦੇ ਵਿੱਚ ਪਿੰਡ ਹੈ ਜੀ ਜੀਦਾ, ਇੱਥੇ ਅਚਾਨਕ ਧਮਾਕੇ ਹੋਏ ਆ ਜਿਹਦੇ ਕਰਕੇ ਦਹਿਸ਼ਤ ਪੈਦਾ ਹੋ ਗਈ ਤੇ ਗੁਰਪ੍ਰੀਤ ਸਿੰਘ ਵੱਲੋਂ ਮੰਗਵਾਈ ਗਈ ਆਨਲਾਈਨ ਸਮੱਗਰੀ ਦੇ ਵਿੱਚ ਧਮਾਕਾ ਹੋਇਆ। ਇਹ ਗੁਰਪ੍ਰੀਤ ਨੇ 10 ਸਤੰਬਰ ਨੂੰ ਆਨਲਾਈਨ ਧਮਾਕਾਖੇਜ਼ ਸਮੱਗਰੀ ਮੰਗਵਾਈ ਸੀ। ਸਮੱਗਰੀ ਨਾਲ ਕੰਮ ਕਰਦੇ ਅਚਾਨਕ ਧਮਾਕੇ ਦੇ ਵਿੱਚ ਉਹ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ। ਉਹਨੂੰ ਬਠਿੰਡਾ ਦੇ ਹੀਲੀਅਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਦੀ ਹਾਲਤ ਇਸ ਵੇਲੇ ਨਾਜ਼ੁਕ ਦੱਸੀ ਜਾ ਰਹੀ ਹੈ। ਤੇ ਇਹ ਵੀ ਪਤਾ ਲੱਗਾ ਵੀ ਭਾਈ ਉਹਦੇ ਕਮਰੇ ਦੇ ਵਿੱਚ ਜਗਤਾਰ ਸਿੰਘ ਸੀਗਾ, ਸਫਾਈ ਕਰ ਰਿਹਾ, ਉੱਥੇ ਦੂਜਾ ਧਮਾਕਾ ਹੋ ਗਿਆ, ਜਗਤਾਰ ਸਿੰਘ ਵੀ ਜ਼ਖਮੀ ਹੋ ਗਿਆ, ਇਹਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਸੋ ਧਮਾਕਿਆਂ ਦੀ ਲੜੀ ਦੇ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇੱਥੇ ਪੁਲਿਸ ਦੀਆਂ ਟੀਮਾਂ ਬਹੁਤ ਵੱਡੇ ਪੱਧਰ ਤੇ ਪਹੁੰਚ ਗਈਆਂ। ਧਮਾਕਿਆਂ ਦੇ ਅਸਲੀ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਇਹਦੇ ਵਿੱਚ ਕਿਹੜੇ-ਕਿਹੜੇ ਕੈਮੀਕਲ ਇਹ ਕਿਉਂ-ਕਿਉਂ ਮੰਗਵਾਉਂਦਾ ਸੀ, ਕੀ ਕੀ ਕਰਦਾ ਸੀ, ਹੁਣ ਇਹਦੀ ਪੜਤਾਲ ਹੋਣੀ ਹੈ।
ਜਿਹੜੇ ਨੇਪਾਲ 'ਚ ਕੁਝ ਪੰਜਾਬੀ ਫਸ ਗਏ ਸੀ, ਉਹਨਾਂ ਦਾ ਕੀ ਬਣਿਆ? ਉਹਨਾਂ ਦੇ ਰਾਈਟਸ ਚੱਲ ਰਹੇ ਸੀ ਤੇ ਨਿਕਲ ਆਏ ਉੱਥੋਂ?
ਹਾਂ, ਉੱਥੋਂ ਨਿਕਲੇ ਜੀ, ਪਰ ਹਾਲੇ ਇਹਨਾਂ ਨੇ ਪੰਜਾਬ ਦੇ ਵਿੱਚ ਪਹੁੰਚਣਾ। ਇਹ ਅੰਮ੍ਰਿਤਸਰ ਦਾ 92 ਯਾਤਰੀਆਂ ਦਾ ਜੱਥਾ ਅੱਜ ਸੁਰੱਖਿਅਤ ਭਾਰਤ ਮੁੜਿਆ ਆ। ਫਿਲਹਾਲ ਇਹ ਸਾਰੇ ਗੋਰਖਪੁਰ ਦੇ ਵਿੱਚ ਆ। ਉੱਥੇ ਕਰਫਿਊ ਲੱਗਾ ਨੇਪਾਲ ਦੇ ਵਿੱਚ, ਅੱਗਾਂ ਦੀਆਂ ਘਟਨਾਵਾਂ, ਪ੍ਰਦਰਸ਼ਨ ਹੋ ਰਹੇ ਆ, ਜਿਹਦੇ ਕਰਕੇ ਜੱਥਾ ਜਿਹੜਾ ਇਹ ਨੇਪਾਲ ਦੇ ਬਾਰਡਰ ਦੇ ਉੱਤੇ ਲੰਘੀ ਰਾਤ ਪਹੁੰਚਿਆ ਸੀਗਾ ਤੇ ਉਸ ਤੋਂ ਬਾਅਦ ਭਾਰਤ ਦੇ ਵਿੱਚ ਦਾਖਲ ਹੋਣ ਦਾ ਯਤਨ ਕੀਤਾ ਤਾਂ ਸਫਲ ਹੋ ਗਿਆ। ਇਹ ਜੱਥਾ ਅਸਲ ਦੇ ਵਿੱਚ ਨੇਪਾਲ ਦੇ ਵੱਲ 3 ਸਤੰਬਰ ਨੂੰ ਗਿਆ ਸੀਗਾ, ਅੰਮ੍ਰਿਤਸਰ ਤੋਂ ਰਵਾਨਾ ਹੋਇਆ। 5 ਸਤੰਬਰ ਨੂੰ ਬਾਰਡਰ ਪਾਰ ਕਰਕੇ ਜਨਕਪੁਰ ਧਾਮ ਪਹੁੰਚ ਗਿਆ। 6 ਸਤੰਬਰ ਨੂੰ ਕਾਠਮੰਡੂ ਤੇ ਉਸ ਤੋਂ ਬਾਅਦ ਪੋਖਰਾ ਖੇਤਰ 'ਚ ਗਿਆ। ਸ਼ਰਧਾਲੂਆਂ ਦਾ ਪ੍ਰੋਗਰਾਮ ਚੱਲ ਰਿਹਾ ਸੀਗਾ। 8 ਸਤੰਬਰ ਨੂੰ ਨੇਪਾਲ ਦੇ ਹਾਲਾਤ ਖਰਾਬ ਹੋ ਗਏ। ਉਸ ਤੋਂ ਬਾਅਦ ਇਹ ਵਾਪਸੀ ਦੀ ਭਾਲ ਕਰਦਾ ਸੀਗਾ ਤੇ ਇਹਨਾਂ ਨੂੰ ਭਾਰਤ ਦੇ ਵਿੱਚ ਵਾਪਸ ਆਉਣ ਦਾ ਮੌਕਾ ਮਿਲ ਗਿਆ।
ਤੇ ਬਿਜਲੀ ਮਹਿਕਮੇ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਹੜ੍ਹਾਂ ਨਾਲ?
ਬੜਾ ਨੁਕਸਾਨ ਹੋਇਆ ਜੀ। ਮੈਂ ਅੱਜ ਰਿਪੋਰਟ ਪੜ੍ਹ ਕੇ ਹਟਿਆ, 100 ਕਰੋੜ ਤੋਂ ਵੱਧ ਦਾ ਨੁਕਸਾਨ ਇਹਦੇ ਵਿੱਚ ਮੁੱਢਲਾ ਦੱਸਿਆ ਗਿਆ ਜੀ ਹੁਣ ਤੱਕ ਦਾ। ਇਹਦੇ ਵਿੱਚ ਖੰਭੇ ਡਿੱਗੇ, ਇਹਦੇ ਵਿੱਚ ਟਰਾਂਸਫਾਰਮਰ ਡਿੱਗੇ, ਇਹਦੇ ਵਿੱਚ ਤਾਰਾਂ ਟੁੱਟੀਆਂ, ਇਹਦੇ ਵਿੱਚ ਜਿਹੜਾ ਇਹਨਾਂ ਦਾ ਜਿਹੜੇ ਬਿਜਲੀ ਬੋਰਡ ਦੇ ਦਫ਼ਤਰ ਆ ਵੱਖ-ਵੱਖ ਥਾਵਾਂ ਦੇ ਉੱਤੇ ਉਹ ਆ, ਫਰਨੀਚਰ ਆ, ਇਹਦੇ ਵਿੱਚ ਅਲਮਾਰੀਆਂ, ਇਹਦੇ ਵਿੱਚ ਕਾਗਜ਼ ਪੱਤਰ ਆ, ਇਹਦੇ ਵਿੱਚ ਹੋਰ ਯੰਤਰ ਆ। ਇਹ ਸਾਰਾ ਕੁਝ ਮਿਲਾ ਕੇ ਜੀ ਕਹਿੰਦੇ 103 ਕਰੋੜ ਰੁਪਏ ਤੋਂ ਵੱਧ ਦਾ ਮੁੱਢਲਾ ਨੁਕਸਾਨ ਹੜ੍ਹ ਦੇ ਕਰਕੇ ਹੋ ਗਿਆ। ਸੋ ਹਾਲੇ ਹੋਰ ਨੁਕਸਾਨ ਹੋਣ ਦੀ ਸੰਭਾਵਨਾ, ਕਿਉਂਕਿ ਜਿਹੜਾ ਆਪਾਂ ਖੰਭਾ ਗੱਡਦੇ ਆ ਨਾ ਕਿਤੇ ਵੀ ਖੇਤ 'ਚ ਗੱਡ ਗਏ ਜਾਂ ਪਿੰਡ 'ਚ ਗੱਡ ਗਏ, ਉਹ ਖੰਭਾ ਆਪਾਂ 4 ਤੋਂ ਲੈ ਕੇ 5 ਫੁੱਟ ਡੂੰਘਾ ਗੱਡਦੇ ਆ।
ਤੇ ਮਹੀਨਾ ਮਹੀਨਾ ਦੇ ਵਿੱਚ ਪਾਣੀ ਦੇ ਵਿੱਚ ਖੜੇ ਰਹੇ ਇਹ, ਉਹ ਤਾਂ ਗਾਰੇ 'ਚ ਖੜੇ ਆ ਹੁਣ ਖੰਭੇ, ਪਤਾ ਨਹੀਂ ਕਿਹੜੇ ਵੇਲੇ ਕਿਹੜਾ ਡਿੱਗ ਪਏ ਜੀ।
ਟਹਿਣਾ ਜੀ, ਤਕਰੀਬਨ ਤਕਰੀਬਨ ਅਪਰੋਕਸੀਮੇਟਲੀ 12,700 ਪਿੰਡ ਨੇ ਪੰਜਾਬ ਦੇ। ਇਹ ਗੱਲ ਠੀਕ ਆ ਕਿ 800 ਪਿੰਡਾਂ ਦੇ ਵਿੱਚ ਹੀ ਜ਼ਿਆਦਾ ਨੁਕਸਾਨ ਆ?
ਹਾਂ ਬਿਲਕੁਲ ਜੀ, 800 ਪਿੰਡਾਂ ਵਿੱਚ ਬਹੁਤ ਜ਼ਿਆਦਾ ਨੁਕਸਾਨ ਆ। ਉਸ ਤੋਂ ਬਾਅਦ ਕਈ ਪਿੰਡ ਆ ਜਿਨ੍ਹਾਂ ਦੇ ਵਿੱਚ ਘੱਟ ਨੁਕਸਾਨ ਵੀ ਆ, ਪਰ ਕੁੱਲ ਜਿਹੜੇ 2037 ਪਿੰਡ ਪ੍ਰਭਾਵਿਤ ਹੋਏ ਆ ਇਹਨਾਂ ਹੜ੍ਹਾਂ ਦੇ ਕਰਕੇ।
ਹੂੰ ਹੂੰ
ਕਿਸੇ ਦੇ ਵਿੱਚ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਪਿੰਡ ਦੇ ਵਿੱਚ ਪਾਣੀ ਨਹੀਂ ਵੜਿਆ, ਪਰ ਪਿੰਡ ਦੇ ਖੇਤ ਆ ਜਿਹੜੇ ਉਹ ਸਾਰੇ ਭਰ ਗਏ। ਕਿਸੇ ਥਾਂ ਦੇ ਉੱਤੇ ਅੱਧੇ ਕੁ ਪਿੰਡ ਤੱਕ ਪਾਣੀ ਪਹੁੰਚ ਗਿਆ ਤੇ ਅੱਧੇ ਖੇਤ ਵੀ ਬਚ ਗਏ ਆ। ਕਿਸੇ ਥਾਂ ਦੇ ਉੱਤੇ ਖੇਤ ਵੀ ਨਹੀਂ ਬਚੇ ਤੇ ਪਿੰਡ ਵੀ ਨਹੀਂ ਬਚਿਆ, ਆਹ ਗੱਲ ਵੀ ਹੋਈ ਆ। ਕਿਸੇ ਥਾਂ ਦੇ ਉੱਤੇ ਤਾਂ ਸਿੰਘ ਸਾਹਿਬ 16 16 18 18 ਪਿੰਡ ਲਗਾਤਾਰ ਹੀ ਆ ਉਹ ਜਿਹੜੇ ਬਿਲਕੁਲ ਸਮੁੰਦਰ ਬਣੇ ਪਏ ਆ। ਆਹ ਹਾਲਾਤ ਵੀ ਆ ਜੀ।
ਰਾਹੁਲ ਗਾਂਧੀ ਦੇ ਕਹਿੰਦੇ ਮਗਰ ਬਹੁਤ ਪਏ ਆ ਕਈ ਤਾਂ ਸਿਆਸੀ ਲੋਕ ਨੇ, ਹੁਣ ਸੀਆਰਪੀ ਵੀ ਉਹਨਾਂ ਨੂੰ ਕੁਛ ਲੱਲੇ ਭੱਬੇ ਕਰ ਰਹੀ ਹੈ।
ਹਾਂ ਬਿਲਕੁਲ ਜੀ, ਸੀਆਰਪੀਐਫ ਦੇ ਅਧਿਕਾਰੀਆਂ ਨੇ ਨਾ ਅੱਜ ਇਹ ਗੱਲ ਕਹੀ ਆ, ਮੱਲਿਕਾਰਜੁਨ ਖੜਗੇ ਜਿਹੜੇ ਕਾਂਗਰਸ ਦੇ ਪ੍ਰਧਾਨ ਉਹਨਾਂ ਨੂੰ ਚਿੱਠੀ ਲਿਖੀ ਆ, ਰਾਹੁਲ ਗਾਂਧੀ ਨੂੰ ਵੀ ਚਿੱਠੀ ਲਿਖੀ ਆ। ਇਹ ਗੱਲ ਕਹੀ ਆ ਜੀ ਕਿ ਰਾਹੁਲ ਗਾਂਧੀ Z+ security ਦੇ ਕਹਿ ਦਈਏ ਵੀ ਪ੍ਰੋਟੋਕਾਲ ਮੁਤਾਬਕ ਨਹੀਂ ਚੱਲਦੇ ਤੇ ਇਹਨਾਂ ਦੀ ਸਿਕਿਉਰਿਟੀ ਕਮਜ਼ੋਰ ਪੈ ਸਕਦੀ ਤੇ ਖਤਰੇ ਦੇ ਵਿੱਚ ਵੀ ਇਹਨਾਂ ਦੀ ਜ਼ਿੰਦਗੀ ਪੈ ਸਕਦੀ ਆ। ਤੇ ਅੱਜ ਇਹਨਾਂ ਨੇ ਇਸ ਗੱਲ ਦਾ ਉਲਾਂਭਾ ਦਿੱਤਾ ਵੀ ਰਾਹੁਲ ਗਾਂਧੀ ਨੇ ਪਿਛਲੇ 9 ਮਹੀਨਿਆਂ ਵਿੱਚ ਬਿਨਾਂ ਸੂਚਿਤ ਕੀਤੇ 6 ਵਾਰ ਵਿਦੇਸ਼ ਯਾਤਰਾ ਕੀਤੀ ਆ। ਕਦੇ ਇਹ ਇਟਲੀ ਚਲੇ ਜਾਂਦੇ ਆ, ਕਦੇ ਵੀਅਤਨਾਮ, ਕਦੇ ਮਲੇਸ਼ੀਆ, ਕਦੇ ਲੰਡਨ, ਕਦੇ ਕਤਰ ਤੇ ਕਦੇ ਦੁਬਈ। ਤੇ ਇਸ ਕਰਕੇ ਭਾਈ ਇਹ ਦੱਸ ਕੇ ਨਹੀਂ ਜਾਂਦੇ, ਨਾ ਦੱਸ ਕੇ ਜਾਂਦੇ ਨਾ ਦੱਸ ਕੇ ਆਉਂਦੇ ਆ। ਕੱਲ ਨੂੰ ਕੋਈ ਨੁਕਸਾਨ ਹੋ ਗਿਆ ਜ਼ਿੰਮੇਵਾਰ ਸਾਨੂੰ ਨਾ ਕਿਉਂ ਜੀ।
ਟਹਿਣਾ, ਜਦ ਮੈਂ ਸੋਸ਼ਲ ਮੀਡੀਆ ਤੇ ਦੇਖਦਾ ਹੜ੍ਹਾਂ ਦਾ ਹੋਰ ਜੋ ਕੁਝ ਨੁਕਸਾਨ ਤੇ ਟ੍ਰੈਜਡੀਜ਼ ਹੋਈਆਂ ਨੇ ਸੋ ਹੋਈਆਂ ਨੇ, ਇੱਕ ਮੈਂ ਐਕਟੀਵਿਟੀ ਦੇਖੀ ਆ ਕਿ ਪੰਜਾਬ ਦੇ ਲੋਕ ਕੇਜਰੀਵਾਲ ਦੇ ਤੇ ਸਿਸੋਦੀਆ ਦੇ ਵਿਰੁੱਧ ਖੁੱਲ੍ਹ ਕੇ ਬੋਲਣ ਲੱਗ ਪਏ ਨੇ। ਇੰਨੀਆਂ ਵੀਡੀਓ ਕਲਿੱਪਸ ਨੇ, ਗਾਲਾਂ ਵਰਗੀ ਭਾਸ਼ਾ ਗੁੱਸੇ ਦੇ ਵਿੱਚ ਲੋਕ ਬੋਲ ਰਹੇ ਨੇ। ਹੜ੍ਹਾਂ ਦੇ ਨਤੀਜੇ ਦੇ ਤੌਰ ਤੇ ਮੈਨੂੰ ਐਂ ਲੱਗਦਾ ਕਿ ਕੇਜਰੀਵਾਲ ਦੀ ਪਹਿਲਾਂ ਵਾਲੀ ਗੱਲ ਨਹੀਂ ਰਹੀ। ਹੁਣ ਉਹ ਕਿੱਥੇ ਨੇ? ਨਾ ਹੀ ਉਹਨਾਂ ਦੇ ਕੋਈ ਬਿਆਨ ਆ ਰਹੇ ਨੇ। ਕੀ ਉਹ ਹਾਲੇ ਵੀ ਪੰਜਾਬ ਦੇ ਵਿੱਚ ਹੀ ਨੇ?
ਨਹੀਂ ਜੀ, ਉਹ ਬਿਲਕੁਲ ਪੰਜਾਬ ਦੇ ਵਿੱਚ ਨਹੀਂ ਆ। ਇਹਨਾਂ ਹੜ੍ਹਾਂ ਨੇ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੀ ਪੰਜਾਬ ਦੇ ਪ੍ਰਤੀ ਸੋਚ ਨੂੰ ਨਸ਼ਰ ਕੀਤਾ। ਅਸਲ ਦੇ ਵਿੱਚ ਗੱਲ ਇਹ ਵੀ ਕਹਿ ਸਕਦੇ ਹਾਂ, ਦੇਖੋ ਪੰਜਾਬੀ ਹੀ ਪੰਜਾਬ ਦੇ ਕੰਮ ਆਏ ਆ। ਕੋਈ ਕੇਜਰੀਵਾਲ ਨੇ ਇੱਕ ਦੋ ਦਿਨ ਗੇੜਾ ਮਾਰਿਆ ਤੇ ਉਦੋਂ ਭਗਵੰਤ ਮਾਨ ਸਾਹਿਬ ਜਿਹੜੇ ਬਿਮਾਰ ਸੀਗੇ ਤੇ ਉਹ ਇਕੱਲੇ ਜਕੜੀ ਜਾ ਕੇ ਆਏ ਆ। ਮਨੀਸ਼ ਸਿਸੋਦੀਆ ਵੀ ਇੱਕ ਅੱਧਾ ਦਿਨ ਗਏ ਆ। ਇਹ ਤਾਂ ਜਾਂਦੇ ਹੀ ਨਹੀਂ ਗੇ ਜੀ ਉੱਥੇ। ਇਹਨਾਂ ਨੂੰ ਪਹੁੰਚੇ ਚੱਕ ਕੇ ਜੇ ਚਿੱਕੜ 'ਚ ਵੜਨਾ ਪੈ ਗਿਆ, ਇਹਨਾਂ ਨੇ ਕਿੱਥੇ ਰੁਕਣਾ? ਇਹ ਤਾਂ ਜਦੋਂ ਨਾਲ ਦੀ ਨਾਲ ਹੀ ਪਤਾ ਲੱਗਾ ਜੀ ਹੋਰ ਵੱਖ-ਵੱਖ ਸੂਬੇ 'ਚ ਚਲੇ ਗਏ ਆ। ਸੋ ਪੰਜਾਬ ਦੇ ਲੋਕ ਆ ਜਿਹੜੇ ਕੋਈ ਇਹਨਾਂ ਨੂੰ ਇੰਨੀ ਮੁਹੱਬਤ ਨਹੀਂ ਕਰਦੇ। ਜਦੋਂ ਸਰਕਾਰ ਹੁੰਦੀ ਆ ਨਾ, ਉਦੋਂ ਬੰਦਾ ਕਹਿ ਦਿੰਦਾ ਵੀ ਯਾਰ ਅਸੀਂ ਕੀ ਕਰੀਏ। ਉਦੋਂ ਬੰਦਾ ਨਾ ਇਹਨਾਂ ਨੇ ਇਕੱਲੇ ਕਹਿ ਰਹੇ ਨੇ ਕਿਸੇ ਕੋਈ ਨੂੰ ਮਿਲਣਾ, ਨਾ ਕਿਸੇ ਨਾਲ ਸੰਵਾਦ ਰਚਾਉਣਾ, ਨਾ ਕੋਈ ਇਹੋ ਜਿਹੀ ਇਕੱਲੇ ਕਰੇ ਪ੍ਰੈਸ ਕਾਨਫਰੰਸ ਕਰਨੀ ਆ। ਸੋ ਇਸ ਕਰਕੇ ਲੋਕ ਜਿਹੜੇ ਚੁੱਪ ਆ, ਪਰ ਉਦਾਂ ਲੋਕ ਸੋਸ਼ਲ ਮੀਡੀਆ ਤੇ ਆਪਦਾ ਪ੍ਰਗਟਾਵਾ ਪੰਜਾਬੀ ਕਰੀ ਵੀ ਜਾਂਦੇ ਆ। ਪਰ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਹੜ੍ਹਾਂ ਦੇ ਵਿੱਚ ਲੱਭੇ ਕਿਤੇ ਨਹੀਂ ਹੈ ਜੀ।
ਜਦੋਂ ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਬਿਮਾਰ ਸੀ ਹਸਪੀਟਲ ਦੇ ਵਿੱਚ, ਕੇਜਰੀਵਾਲ ਹੋਰੀ ਉਹਨਾਂ ਦੀ ਖਬਰਸਾਰ ਲਈ ਉਹਨਾਂ ਕੋਲ ਜਾ ਕੇ ਬੈਠੇ ਰਹੇ?
ਨਹੀਂ ਜੀ, ਕੇਜਰੀਵਾਲ ਹੋਰਾਂ ਦੀ ਕੋਈ ਖਬਰ ਨਹੀਂ ਆਈ ਐਸੀ। ਇੱਕ ਦਿਨ ਮਨੀਸ਼ ਸਿਸੋਦੀਆ ਦੀ ਜ਼ਰੂਰ ਆਈ ਸੀ ਕਿ ਉਹ ਹਸਪਤਾਲ ਦੇ ਵਿੱਚ ਮਿਲਣ ਗਏ ਆ। ਇਸ ਤੋਂ ਇਲਾਵਾ ਕੇਜਰੀਵਾਲ ਹੋਰਾਂ ਦੀ ਖਬਰ ਨਹੀਂ ਆਈ। ਹਾਂ, ਪੰਜਾਬ ਦੇ ਜਿਹੜੇ ਨੇਤਾ ਅਮਨ ਅਰੋੜਾ ਹੋਏ ਤੇ ਹੋਰ ਕਈ ਨੇਤਾ ਜਿਹੜੇ ਉਹ ਮਿਲ ਕੇ ਆਏ ਸੀ, ਪਰ ਦਿੱਲੀ ਵਾਲਿਆਂ ਨੇ ਕੋਈ ਇੰਨੀ ਜਾਂ ਕਹਿ ਵੀ ਜਾਂ ਸੰਜੇ ਸਿੰਘ ਆਏ ਜਾਂ ਉੱਥੇ ਹੋਰ ਨੇਤਾ ਆਏ, ਕੋਈ ਇਦਾਂ ਦੀ ਗੱਲ ਨਹੀਂ ਸੀਗੀ। ਕੇਜਰੀਵਾਲ ਹੋਰਾਂ ਦੇ ਬਾਰੇ ਕੋਈ ਖਬਰ ਐਸੀ ਨਹੀਂ ਸੀ ਆਈ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ ਤੇ ਭਵਿੱਖਬਾਣੀ ਕੀ ਹੈ?
ਪੰਜਾਬ ਦੇ ਵਿੱਚ ਅੱਜ ਦੀ 36 ਤੋਂ ਲੈ ਕੇ 37 ਡਿਗਰੀ ਤੱਕ ਟੈਂਪਰੇਚਰ ਰਿਹਾ। ਦਿਨ ਪੂਰਾ ਖਿੜਿਆ ਰਿਹਾ, ਧੁੱਪ ਪੂਰੀ ਨਿਕਲੀ ਰਹੀ ਆ, ਪੂਰਾ ਅੱਜ ਅਸਮਾਨ ਸਾਫ਼ ਸੀ। ਤੇ ਇਹ ਗੱਲ ਕਹੀਏ ਜੀ, ਅੱਜ ਹਰਜੋਤ ਸਿੰਘ ਬੈਂਸ ਨੇ, ਕੈਬਨਿਟ ਮੰਤਰੀ ਨੇ ਆਪਦੇ Facebook ਤੇ ਵੀ ਦੱਸਿਆ ਸੀ ਮੌਸਮ ਦਾ ਹਾਲ। ਉਹ ਕਹਿੰਦੇ ਜੀ ਕਿ 12, 13 ਤੇ 14 ਤਰੀਕ ਨੂੰ ਪੰਜਾਬ ਦੇ ਵਿੱਚ ਕਾਫੀ ਮੀਂਹ ਪੈਣ ਦੀ ਸੰਭਾਵਨਾ, ਯਾਨੀ ਕਿ ਭਲਕ ਨੂੰ, ਪਰਸੋਂ ਤੇ ਚੌਥ ਨੂੰ। ਇਹ ਕਿੰਨਾ ਕੁ ਪੈਂਦਾ ਕੁਝ ਕਹਿ ਨਹੀਂ ਸਕਦੇ, ਪਰ ਅੱਜ ਯਾਨੀ ਕਿ 11 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਕਿਤੇ ਇੱਕ ਕਣੀ ਨਹੀਂ ਡਿੱਗੀ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।